ਤਿੰਨ ਅਗਸਤ, ਦਿਨ ਐਤਵਾਰ ਤੇ ਦੋ ਹਜ਼ਾਰ ਪੱਚੀ, ਕਾਨਪੁਰ ਯੂਪੀ, ਗੁਰਦੁਆਰਾ ਰਾਮਗੜੀਆ ਸਾਹਿਬ ਵੱਲੋਂ ਜੀ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਰਾਤ ਰਾਮਗੜੀਆ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਰਾਤ ਰੁਕੇ ਸੀਗੇ ਜੀ, ਤੇ ਗੁੰਮਟੀ ਸਾਹਿਬ ਤੋਂ ਆਪਾਂ ਆ ਗਏ ਸੀ ਰਾਤ ਜੀ। ਬਾਰਾਂ ਕਿਲੋਮੀਟਰ ਆਪਾਂ ਰਾਤ ਦਾ ਸਫ਼ਰ ਜਿਹੜਾ ਤੈਅ ਕਰਕੇ ਗੁਰਦੁਆਰਾ ਸਾਹਿਬ ਦੇ ਵਿੱਚ ਆਏ ਸੀਗੇ, ਰਾਮਗੜੀਆ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਆਪਾਂ ਨੂੰ ਵਧੀਆ ਇੱਥੇ ਰਹਿਣ ਲਈ ਥਾਂ ਮਿਲ ਗਈ ਸੀਗੀ ਜੀ, ਤੇ ਵਧੀਆ ਸਾਰਾ ਕੋਈ ਵੀਡੀਓ ਕੱਟ ਵੱਢ ਕਰਕੇ ਆਪਾਂ ਵਧੀਆ ਵੀਡੀਓ ਅਪਲੋਡ ਕਰਤੀ। ਤੇ ਬੰਦੇ ਵੀ ਬਹੁਤ ਵਧੀਆ ਸੀਗੇ ਗੁਰਦੁਆਰਾ ਸਾਹਿਬ ਜੀ ਦੇ, ਤੇ ਉਹਨਾਂ ਨੇ ਵਧੀਆ ਆਪਣੀ ਸੇਵਾ ਕੀਤੀ ਆ ਜੀ। ਸਵੇਰੇ ਆਪਾਂ ਨੂੰ ਰੋਟੀ ਪਾਣੀ ਲੰਗਰ ਛਕਾਇਆ ਉਹਨਾਂ ਨੇ ਜੀ। ਤੇ ਤੇ ਜਿਹੜਾ ਅੱਜ ਆਪਣਾ ਰੂਟ ਹੈਗਾ ਜੀ, ਉਹ ਹੈਗਾ ਜੀ ਫਤਿਹਪੁਰ ਦਾ। ਇੱਥੋਂ ਹੈਗਾ ਜੀ ਸੱਤਰ ਕਿਲੋਮੀਟਰ, ਤੇ ਸੱਤਰ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਜਿਹੜਾ ਆਪਾਂ ਅੱਜ ਫਤਿਹਪੁਰ ਜਾਵਾਂਗੇ ਜੀ। ਬਣੇ ਰਹੋ ਵੀਡੀਓ ਦੇ ਨਾਲ, ਤੇ ਅਗਲੇ ਦਾ ਸਫ਼ਰ ਤੁਹਾਨੂੰ ਦਿਖਾਉਣੇ ਆ ਜੀ। ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲੇ ਸੀਗੇ ਜੀ, ਉਦੋਂ ਵੀ ਕਿਣਮਿਣ ਕਿਣਮਿਣ ਹੋਈ ਜਾਂਦੀ ਸੀਗੀ, ਤੇ ਪਰ ਹੁਣ ਥੋੜਾ ਜਿਹਾ ਮੀਂਹ ਜ਼ਿਆਦਾ ਵੱਧ ਗਿਆ। ਮੀਂਹ ਤਾਂ ਪਈ ਜਾਂਦਾ ਫਿਲਹਾਲ। ਸਾਈਕਲਾਂ ਆਪਾਂ ਉੱਥੇ ਅੰਦਰ ਲਾਤੀਆਂ ਜੀ ਪੁਲ ਦੇ ਥੱਲੇ। ਬਾਬਾ ਜੀ ਕਹਿੰਦਾ ਇੱਥੇ ਜੇ ਕਰਕੇ ਲਾ ਦਿਓ, ਇਹ ਪੁਲ ਤੁਹਾਡੇ ਵਾਸਤੇ ਬਣਾਇਆ ਹੋਇਆ ਹੈਗਾ, ਕਿ ਤੁਸੀਂ ਸਾਈਕਲਾਂ ਲਾ ਦਿਓ ਜਿਹੜੀਆਂ ਆ ਕੇ। ਮੀਂਹ ਬਾਈ ਹਟਣ ਦਾ ਨਾਂ ਹੀ ਨਹੀਂ ਲੈਂਦਾ, ਜਦੋਂ ਦੇ ਆ ਕੇ ਖੜੇ ਆ ਇੱਥੇ ਹੀ ਖੜੇ ਆ ਬਸ ਜੀ। ਤੇ ਮੀਂਹ ਤਾਂ ਹਟਦਾ ਨਹੀਂ। ਮੈਂ ਕਿਹਾ ਚੱਲ ਚਾਹ ਪੀ ਲਈਏ ਜੀ। ਫਿਲਹਾਲ ਆਪਾਂ ਚਾਹ ਹੀ ਪੀ ਸਕਦੇ ਆ ਜੀ, ਤੇ ਜਾਂ ਆਪਾਂ ਮੀਂਹ ਹਟਣ ਦਾ ਇੰਤਜ਼ਾਰ ਕਰ ਸਕਦੇ ਆ ਜੀ। ਮੀਂਹ ਹਟੂਗਾ ਤਾਂ ਫਿਰ ਆਪਾਂ ਅੱਗੇ ਚੱਲਾਂਗੇ ਜੀ, ਇਦਾਂ ਤਾਂ ਅੱਗੇ ਜਾਇਆ ਵੀ ਨਹੀਂ ਜਾਣਾ ਜੀ। ਰੁਕਿਆ ਸੀ ਥੋੜਾ ਜਿਹਾ ਮੀਂਹ ਤੇ ਅੱਗੇ ਆ ਗਏ ਜੀ। ਥੋੜਾ ਜਿਹਾ ਅੱਗੇ ਆਏ ਸੀਗੇ, ਫੇਰ ਮੀਂਹ ਪੈਣ ਲੱਗ ਗਿਆ। ਫੇਰ ਇੱਥੇ ਅੱਡਾ ਜਿਹਾ ਭਾਲ ਕੇ ਇੱਥੇ ਬਹਿ ਗਏ, ਤੇ ਹੁਣ ਥੋੜਾ ਜਿਹਾ ਫੇਰ ਰੁਕਿਆਗਾ, ਤੇ ਫੇਰ ਅੱਗੇ ਚੱਲਦੇ ਆਂ ਗਾਹਾਂ ਨੂੰ। ਕੋਈ ਦਸ ਵੀਹ ਕਿਲੋਮੀਟਰ ਆਪਾਂ ਕੱਢੀਏ ਪੈਂਡਾ ਅੱਜ। ਵੈਸੇ ਅੱਜ ਆਪਣਾ ਜਿਹੜਾ ਆਏ ਆ ਕਾਨਪੁਰ ਤੋਂ, ਕਾਨਪੁਰ ਵੀ ਅਜੇ ਪੂਰਾ ਕ੍ਰਾਸ ਆਪਾਂ ਨਹੀਂ ਕੀਤਾ ਜੀ। ਤੇ ਸਾਈਕਲਾਂ ਆਪਾਂ ਇੱਧਰ ਲਾਤੀਆਂ ਸੀਗੀਆਂ, ਚਲ ਭਿੱਜਣ ਭੁੱਜਣ ਤੋਂ ਬਚ ਜਾਣਗੀਆਂ। ਤੇ ਚੱਲਦੇ ਹਾਂ ਆਪਾਂ ਅੱਗੇ ਵੱਲ ਨੂੰ ਜੀ। ਅੱਜ ਜੇ ਆਪਾਂ ਦਸ ਕਿਲੋਮੀਟਰ ਕੱਢਣਾ, ਵੀਹ ਕਿਲੋਮੀਟਰ ਜਿਹੜਾ ਕੱਢਣਾ ਹੈਗਾ ਜੀ, ਤੇ ਆਪਾਂ ਨੂੰ ਉਹ ਮੀਂਹ ਦੇ ਵਿੱਚ ਹੀ ਸਾਈਕਲ ਚਲਾਉਣਾ ਪਊਗਾ, ਫੇਰ ਹੀ ਆਪਣਾ ਦਸ ਵੀਹ ਕਿਲੋਮੀਟਰ ਨਿਕਲੂਗਾ, ਤੇ ਨਹੀਂ ਤਾਂ ਫਿਰ ਇੱਥੇ ਹੀ ਕਿਸੇ ਪਾਸੇ ਤੰਬੂ ਤੰਬੂ ਕੱਢਣਾ ਪਊਗਾ।
ਦਸ ਵੀਹ ਕਿਲੋਮੀਟਰ ਤਾਂ ਆਪਾਂ ਕੱਢਾਂਗੇ ਜੀ। ਮੀਂਹ ਪੈ ਰਿਹਾ ਸੀ ਤੇ ਸਾਈਕਲ ਮੀਂਹ ਦੇ ਵਿੱਚ ਹੀ ਚਲਾਇਆ ਚਲਾ ਕੇ ਲੈ ਕੇ ਆ ਰਹੇ ਸੀਗੇ। ਰਾਹ ਦੇ ਵਿੱਚ ਆਪਾਂ ਨੂੰ ਇੱਕ ਮੰਦਿਰ ਦਿਖਿਆ ਜੀ। ਆਪਾਂ ਮੰਦਿਰ ਦੇ ਵਿੱਚ ਚੱਲਦੇ ਹਾਂ ਤੇ ਸਭ ਤੋਂ ਪਹਿਲਾਂ ਮੰਦਿਰ ਦੇ ਦਰਸ਼ਨ ਕਰਦੇ ਹਾਂ ਜੀ। ਮੰਦਿਰ ਦਾ ਨਾਮ ਹੈਗਾ ਜੀ ਸ਼੍ਰੀ ਹਨੂਮਾਨ ਮੰਦਿਰ। ਪਹਿਲਾਂ ਦਰਸ਼ਨ ਕਰਦੇ ਹਾਂ ਜੀ, ਫਿਰ ਤੁਹਾਡੇ ਨਾਲ ਇਸ ਮੰਦਿਰ ਦਾ ਇਤਿਹਾਸ ਵੀ ਸਾਂਝਾ ਕਰਦੇ ਹਾਂ ਜੀ। ਕਾਨਪੁਰ ਤੋਂ ਫਤਿਹਪੁਰ ਨੂੰ ਜਿਹੜਾ ਰੋਡ ਜਾਂਦਾ ਗਾ, ਉਸੇ ਰੋਡ ਤੇ ਇਹ ਮੰਦਿਰ ਹੈ ਜੀ। ਇਸ ਮੰਦਿਰ ਦਾ ਹੁਣ ਤੁਹਾਡੇ ਨਾਲ ਇਤਿਹਾਸ ਸਾਂਝਾ ਕਰਦੇ ਹਾਂ ਜੀ। ਦਰਸ਼ਨ ਤੁਸੀਂ ਸਾਰੀਆਂ ਸੰਗਤਾਂ ਨੇ ਕਰ ਲਿਆ ਜੀ ਤੇ ਆਪਾਂ ਵੀ ਦਰਸ਼ਨ ਕਰ ਲਿਆ। ਇਸ ਮੰਦਿਰ ਦਾ ਜਿਹੜਾ ਇਤਿਹਾਸ ਸਟਾਰਟ ਹੁੰਦਾ ਜੀ, ਉਹ ਇਸ ਪਿੱਪਲ ਦੇ ਪੇੜ ਤੋਂ ਹੀ ਸਟਾਰਟ ਹੁੰਦਾ ਗਾ। ਹਰਿਆਣਾ ਤੋਂ ਸੀਗਾ ਕੋਈ ਪੁਜਾਰੀ ਜੀ, ਕਰਮਚੰਦ ਪੁਜਾਰੀ, ਉਹ ਇਸ ਪਿੱਪਲ ਦੇ ਪੇੜ ਦੇ ਥੱਲੇ ਬੈਠ ਕੇ ਸੇਵਾ ਕਰਦਾ ਸੀ ਜੀ। ਸੇਵਾ ਕਰਦਿਆਂ ਕਰਦਿਆਂ ਉਹਨਾਂ ਨੇ ਲਾ ਲਿਆ ਜੀ ਆਪਦਾ ਦਾਨ ਬੋਰਡ। ਜਿਵੇਂ ਦਾਨ ਬੋਰਡ ਲੱਗਿਆ ਇੱਥੇ, ਕਿਉਂਕਿ ਬਾਈ ਮੇਨ ਰੋਡ ਆ, ਚੱਲਦਾ ਹੀ ਰਹਿੰਦਾ ਮੇਨ ਰੋਡ, ਉਵੇਂ ਉਵੇਂ ਇੱਥੇ ਸੇਵਾ ਇਕੱਠੀ ਹੋਣ ਲੱਗ ਗਈ। ਜਿਵੇਂ ਦਾਨ ਬੋਰਡ ਲੱਗਿਆ ਜੀ, ਤੇ ਜਿਵੇਂ ਜਿਵੇਂ ਸੇਵਾ ਇਕੱਠੀ ਹੋਣ ਲੱਗ ਗਈ ਜੀ, ਉਵੇਂ ਉਵੇਂ ਹੀ ਮੰਦਿਰ ਦਾ ਜਿਹੜਾ ਨਿਰਮਾਣ ਸ਼ੁਰੂ ਹੋਣਾ ਸਟਾਰਟ ਹੋ ਗਿਆ। ਇਹ ਮੰਦਿਰ ਅੱਜ ਤੋਂ ਸੌ ਸਾਲ ਪੁਰਾਣਾ ਹੈਗਾ ਜੀ। ਜਿਵੇਂ ਬਾਬਾ ਜੀ ਤੋਂ ਮੈਨੂੰ ਪਤਾ ਲੱਗਿਆ ਕਿ ਇਹ ਮੰਦਿਰ ਜਿਹੜਾ ਸੌ ਸਾਲ ਪੁਰਾਣਾ ਹੈਗਾ ਜੀ। ਤੇ ਜੋ ਤੁਸੀਂ ਪਿੱਪਲ ਦਾ ਪੇੜ ਦੇਖ ਰਹੇ ਹੋ, ਇਹ ਇਸ ਮੰਦਿਰ ਤੋਂ ਵੀ ਕਾਫੀ ਜ਼ਿਆਦਾ ਪੁਰਾਣਾ ਹੈਗਾ ਜੀ। ਤੁਸੀਂ ਅੰਦਾਜ਼ਾ ਲਾ ਹੀ ਸਕਦੇ ਹੋ ਵੀ ਪਿੱਪਲ ਦਾ ਪੇੜ ਕਿੰਨਾ ਕੁ ਪੁਰਾਣਾ ਹੋਊਗਾ ਜੀ। ਇਸ ਪਿੱਪਲ ਦੇ ਪੇੜ ਦੇ ਵੀ ਕਹਿੰਦੇ ਇੱਥੇ ਮੰਨਤਾ ਹੁੰਦੀ ਆ ਜੀ। ਜਿੰਨੀ ਮੰਦਿਰ ਦੀ ਮੰਨਤਾ ਗਈ, ਉਨੀ ਇੱਥੇ ਪਿੱਪਲ ਦੇ ਪੇੜ ਦੀ ਮੰਨਤਾ ਗਈ।
ਇਸ ਮੰਦਿਰ ਦਾ ਇਤਿਹਾਸ ਸੀਗਾ ਜੀ, ਜੋ ਤੁਹਾਡੀ ਸਾਰੀਆਂ ਸੰਗਤਾਂ ਨਾਲ ਸਾਂਝਾ ਕਰ ਲਿਆ ਤੇ ਆਪਾਂ ਨੂੰ ਵੀ ਪਤਾ ਲੱਗ ਗਿਆ ਕੁਝ ਨਵਾਂ ਜੀ। ਤੇ ਹੁਣ ਆਪਾਂ ਅੱਗੇ ਵੱਲ ਚੱਲਦੇ ਹਾਂ ਜੀ। ਬਿੱਟੂ ਬਾਈ ਅੱਗੇ ਲੰਘ ਗਿਆ, ਆਪਾਂ ਵੀ ਚੱਲਦੇ ਹਾਂ ਉਹਨਾਂ ਦੇ ਪਿੱਛੇ ਪਿੱਛੇ ਜੀ। ਮੀਂਹ ਵੀ ਬਹੁਤ ਪੈ ਰਿਹਾ ਹੈਗਾ ਜੀ, ਤੇ ਚਲੋ ਕੋਈ ਗੱਲ ਨਹੀਂ, ਅੱਗੇ ਚੱਲਦੇ ਹਾਂ ਜੀ ਆਪਾਂ। ਮੰਦਿਰ ਦੇ ਦਰਸ਼ਨ ਕਰਕੇ ਜੀ ਤੇ ਆਪਾਂ ਫੇਰ ਰੋਡ ਤੇ ਸਾਈਕਲਾਂ ਨੂੰ ਚਾਲਾ ਪਾਤਾ ਸੀਗਾ ਤੇ ਸਾਹਮਣੇ ਬੋਰਡ ਲੱਗਿਆ ਹੈ ਜੀ ਜਿੱਥੇ ਆਪਾਂ ਅੱਜ ਜਾਣਾ ਹੈਗਾ ਫਤਿਹਪੁਰ। ਫਤਿਹਪੁਰ ਇੱਥੋਂ ਰਹਿ ਗਿਆ ਜੀ ਉਨਾਹਠ ਕਿਲੋਮੀਟਰ ਤੇ ਚਿੱਤਰਕੂਟ ਹੈਗਾ ਜੀ ਇੱਥੋਂ ਦੋ ਸੌ ਚੌਵੀ ਕਿਲੋਮੀਟਰ ਤੇ ਜੌਨਪੁਰ ਜੌਨਪੁਰ ਹੈਗਾ ਦੋ ਸੌ ਸਤੱਤਰ ਕਿਲੋਮੀਟਰ। ਤੇ ਆਪਾਂ ਫਤਿਹਪੁਰ ਜਾਣਾਗਾ ਜੀ। ਫਤਿਹਪੁਰ ਇੱਥੋਂ ਉਨਾਹਠ ਕਿਲੋਮੀਟਰ ਪਿਆਗਾ ਤੇ ਪਹੁੰਚਿਆ ਨਹੀਂ ਜਾਣਾ ਆਪਣੇ ਤੋਂ ਅੱਜ। ਰਾਹ 'ਚ ਹੀ ਕਿਤੇ ਦੇਖ ਕੇ ਥਾਂ ਕੋਈ ਤੇ ਲਾ ਲਾਂਗੇ ਅੱਜ ਆਪਣਾ ਟੈਂਟ ਜੀ। ਰਾਹ 'ਚ ਆਉਂਦੇ ਆਉਂਦੇ ਨੂੰ ਜੀ ਜਾਂ ਤਾਂ ਇਹ ਤੁਸੀਂ ਹਨੇਰਾ ਸਮਝ ਲਓ ਤੇ ਜਾਂ ਧੁੰਦ ਸਮਝ ਲਓ, ਹਨੇਰਾ ਤਾਂ ਹੋ ਹੀ ਗਿਆ। ਤੇ ਆਹ ਪਾ ਲਈਏ ਜਿਹੜਾ ਦਿੱਲੀ ਵਾਲੇ ਸੰਗਤਾਂ ਨੇ ਭੇਜਿਆ, ਐਸ ਆਰ ਹਰਪਾਲ ਐਸ। ਇਹ ਕਹਿੰਦਾ ਬਈ ਰਾਤ ਨੂੰ ਪਾ ਕੇ ਬੰਦਾ ਜੁਗਨੂ ਵਾਂਗੂ ਜਗਦਾ, ਲਾਈਟਾਂ ਲੂਟਾਂ ਵਧੀਆ ਵੱਜਦੀਆਂ ਤੇ ਖਤਰਾ ਨਹੀਂ ਹੁੰਦਾ ਬੰਦੇ ਨੂੰ ਕੋਈ। ਤੇ ਆਪਾਂ ਇਹ ਜ਼ਰੂਰ ਪਾਉਣੇ ਆ ਜੀ। ਇਹ ਵੀ ਪਾ ਕੇ ਦੇਖਦੇ ਆ ਜੀ, ਕਦੇ ਪਾਇਆ ਨਹੀਂ। ਚਲੋ ਜੀ। ਰਾਹ ਚ ਆਉਂਦੇ ਆਉਂਦਿਆਂ ਨੂੰ ਬਈ ਹਨੇਰਾ ਹੋ ਗਿਆ, ਜੁਗਨੂ ਆਪਾਂ ਬਣ ਗਏ ਆ ਜੀ। ਹੁਣ ਆਪਾਂ ਕੋਈ ਥਾਂ ਲੱਭਣਾਗਾ। ਵੈਸੇ ਤਾਂ ਪਿੱਛੇ ਵੀ ਆਪਾਂ ਥਾਂ ਦੇਖਦੇ ਆਉਂਦੇ ਸੀਗੇ, ਪਰ ਆਪਾਂ ਨੂੰ ਥਾਂ ਲੱਭੀ ਨਹੀਂ। ਤੇ ਆਪਾਂ ਅੱਗੇ ਜਾਂਦੇ ਆ, ਅੱਗੇ ਦੇਖਦੇ ਆ ਕੋਈ ਥਾਂ ਹੋਵੇ ਤੇ ਥਾਂ ਲੱਭ ਕੇ ਉੱਥੇ ਅੱਜ ਕੋਈ ਟੇਢੇ ਹੋ ਜਾਂਗੇ ਜੀ। ਜੇ ਕੋਈ ਵਧੀਆ ਥਾਂ ਮਿਲ ਜੇ ਤਾਂ ਚੰਗੀ ਗੱਲ ਆ ਜੀ। ਤੇ ਚਲੋ ਕੋਈ ਨਹੀਂ, ਦੇਖਦੇ ਆ ਅੱਗੇ ਜੀ ਕੋਈ ਰਹਿਣ ਬਸੇਰਾ ਆਪਦਾ। ਹਨੇਰਾ ਹੋ ਗਿਆ। ਵੈਸੇ ਤਾਂ ਆਪਣੀ ਸੇਫਟੀ ਅੱਜ ਹੈਗੀ ਆ ਜੀ, ਜੁਗਨੂ ਬਣ ਗਏ ਆਪਾਂ ਤੇ ਰਾਤ ਨੂੰ ਐ ਜਗਦੇ ਫਿਰਾਂਗੇ ਜੀ। ਜਿਵੇਂ ਲਾਈਟ ਪਈ ਜੁਗਨੂ ਜਗਣ ਲੱਗ ਜਾਊਗਾ ਜੀ। ਚੱਲਦੇ ਆਪਾਂ ਅੱਗੇ ਨੂੰ ਜੀ। ਹਨੇਰਾ ਹੋ ਗਿਆ ਜੀ ਪੂਰਾ ਤੇ ਆਪਾਂ ਨੂੰ ਰਾਤ ਦਾ ਕੋਈ ਰਹਿਣ ਵਾਸਤੇ ਥਾਂ ਨਹੀਂ ਲੱਭਿਆ, ਕੋਈ ਖਾਲੀ ਕੋਠਾ ਵੀ ਨਹੀਂ ਲੱਭਿਆ, ਨਾ ਹੀ ਕੋਈ ਉੱਪਰ ਛੱਤ ਆਈ ਆ ਜੀ। ਇਕੱਲੇ ਟਰੱਕ ਹੀ ਆਈ ਜਾਂਦੇ ਆ, ਛੱਤ ਕੋਈ ਰਾਹ ਚ ਆਈ ਨਹੀਂ ਸਾਨੂੰ। ਵੈਸੇ ਅੱਜ ਕੋਈ ਡਰਨ ਦੀ ਲੋੜ ਨਹੀਂ ਆਪਾਂ ਨੂੰ ਜੀ, ਡਰਨ ਵਾਲੇ ਆਪਾਂ ਪਾਏ ਹੋਏ ਅੱਜ ਜੀ।
ਜੀ ਕਰਦਾ ਇਹ ਨਵੇਂ ਨਵੇਂ ਦਾ ਚਾਹ ਗਾ, ਜੀ ਕਰਦਾ ਵੀ ਸਾਰੀ ਰਾਤ ਸਾਈਕਲ ਚਲਾਈ ਜਾਈਏ, ਕਿਉਂਕਿ ਅੱਜ ਆਪਣੀ ਸੇਫਟੀ ਹੈਗੀ ਆ ਜੀ, ਉਹ ਸੇਫਟੀ ਹੈਗੀ ਆ ਫੇਰ ਵੀ ਜੀ। ਤੇ ਬਾਈ ਆਪਾਂ ਸਾਰੇ ਨਾਲੋਂ ਨਾਲ ਹੀ ਆ ਜੀ, ਬਿੱਟੂ ਬਾਈ ਤੇ ਸੰਦੀਪ ਬਾਈ। ਹੁਣ ਆਪਾਂ ਚੱਲਦੇ ਆ ਜੀ ਅੱਗੇ ਨੂੰ, ਲੱਭਦੇ ਆ ਕੋਈ ਰਹਿਣ ਬਸੇਰਾ ਆਪਣਾ, ਕੋਈ ਵਧੀਆ ਜੀ ਥਾਂ ਹੋਵੇ, ਉੱਪਰ ਛੱਤ ਹੋਵੇ, ਬਸ ਮੀਂਹ ਨਾ ਪੈਂਦਾ ਹੋਵੇ, ਥੱਲੇ ਭਾਵੇਂ ਜਿਹੜਾ ਕੋਈ ਮਰਜ਼ੀ ਹੋਵੇ, ਉੱਥੇ ਹੀ ਸੌਂ ਜਾਂਗੇ ਆਪਾਂ। ਚੱਲਦਿਆਂ ਚੱਲਦਿਆਂ ਨੇ ਜੀ ਰਹਿਣ ਬਸੇਰਾ ਆਪਾਂ ਲੱਭ ਹੀ ਲਿਆ ਤੇ ਇੱਥੇ ਰਵਾਂਗੇ ਆਪਾਂ ਅੱਜ ਇਸ ਦੁਕਾਨ ਅੱਗੇ ਜੀ। ਇਹ ਦੁਕਾਨ ਬਾਈ ਕਹਿੰਦੇ ਲਾਈਟਾਂ ਲੂਟਾਂ ਛੱਡਤੀਆਂ ਆਪਾਂ ਨੂੰ, ਤੇ ਬਾਈ ਕਹਿੰਦੇ ਜਦੋਂ ਆਪਾਂ ਦੁਕਾਨ ਬੰਦ ਕਰਤੀ ਤੇ ਤੁਸੀਂ ਇੱਥੇ ਸਾਹਮਣੇ ਸੌਂ ਜਾਓ। ਸਾਈਕਲ ਆਪਾਂ ਇੱਧਰ ਲਾਤੀਆਂ ਜੀ, ਆਹ ਲਾਤੀਆਂ ਸਾਈਕਲਾਂ ਜੀ, ਕਿਉਂਕਿ ਉੱਪਰ ਛੱਤ ਹੈਗੀ ਆ, ਕਿਉਂਕਿ ਮੀਂਹ ਕਣੀ ਦਾ ਟਾਈਮ ਆ ਜੀ, ਤੇ ਭਿੱਜਣਗੇ ਨਾ ਆਪਣੇ ਸਮਾਨ। ਇੱਧਰ ਆਪਾਂ ਸਾਈਕਲਾਂ ਲਾਤੀਆਂ, ਇੱਧਰ ਆਪਾਂ ਪੈ ਜਾਂਗੇ। ਬਾਕੀ ਪਾਣੀ ਪੂਣੀ ਦੀ ਸੁਵਿਧਾ ਹੈਗੀ ਆ, ਆਸੇ ਪਾਸੇ ਦੁਕਾਨਾਂ ਵੀ ਹੈਗੀਆਂ। ਇਹ ਵੀ ਦੁਕਾਨ ਹੀ ਹੈ ਜੀ ਜਿਹਦੇ ਆਪਾਂ ਅੱਗੇ ਸੌਵਾਂਗੇ ਅੱਜ। ਤੇ ਆ ਬਾਈ ਨੇ ਆਪਾਂ ਕਹਿੰਦੇ ਭਾਈ ਤੁਸੀਂ ਇੱਥੇ ਸੌਂ ਜਾਓ, ਬਾਈ ਦੀ ਦੁਕਾਨ ਆ। ਤੇ ਬਾਈ ਨਾਲ ਥੋੜੀ ਮੋਟੀ ਗੱਲਬਾਤ ਆਪਾਂ ਕਰ ਵੀ ਲੈਂਦੇ ਆ ਵੀ ਬਾਈ ਦਾ ਕੀ ਨਾਮ ਆ, ਕੀ ਨਹੀਂ, ਕਿਹੜਾ ਪਿੰਡ ਆ ਇਹ। नमस्कार भाई,
नमस्कार।
क्या नाम है आपका?
सनी।
सनी। ये कौन सा गांव है ये?
छिवली।
छिली?
छिवली छिवली।
शिवली। शिवली आगे कौन सा गांव है?
आगे काफी औंग है, औंग।
औंग कितना किलोमीटर है यहाँ से?
यहाँ से पाँच किलोमीटर है।
पाँच किलोमीटर। ਠੀਕ ਹੈ ਬਾਈ। ਅੱਗੇ ਹੈਗਾ ਜੀ ਪੰਜ ਕਿਲੋਮੀਟਰ ਔਂਗ। ਆਪਾਂ ਔਂਗ ਨਹੀਂ ਜਾਂਦੇ, ਇੱਥੇ ਹੀ ਆਪਾਂ ਰਹਿਣ ਬਸੇਰਾ ਅੱਜ ਕਰ ਲਾਂਗੇ, ਕਿਉਂਕਿ ਹੁਣ ਹਨੇਰਾ ਵੀ ਬਹੁਤ ਹੋ ਗਿਆ, ਟਾਈਮ ਵੀ ਬਹੁਤ ਹੋ ਗਿਆ। ਆਪਾਂ ਨੂੰ ਪੁਲਿਸ ਵਾਲੇ ਵੀ ਇੱਥੇ ਮਿਲੇ ਸੀਗੇ ਜੀ, ਕਹਿੰਦੇ ਬਾਈ ਤੁਸੀਂ ਰਾਤ ਨੂੰ ਟਰੈਵਲ ਨਾ ਇੱਥੇ ਕਰਿਓ। ਕਹਿੰਦਾ ਮੈਂ ਤੁਹਾਡੇ ਪੰਜਾਬ 'ਚ ਬਠਿੰਡੇ ਤੁਹਾਡੇ ਰਹਿ ਕੇ ਆਇਆਗਾ, ਮੈਂ ਆਰਮੀ ਰਿਟਾਇਰਮੈਂਟ ਹੈ। ਬਾਈ ਘੁੰਮੇ ਫਿਰੇ ਬੰਦੇ ਆ ਨਾ, ਪਤਾ ਹੁੰਦਾ ਸਾਰਾ ਕੁਝ ਸਰਕਾਰੀ ਬੰਦਿਆਂ ਨੂੰ, ਤੇ ਆਪਾਂ ਅੱਗੇ ਨਹੀਂ ਜਾਂਦੇ, ਇੱਥੇ ਹੀ ਅੱਜ ਆਪਾਂ ਰਹਿ ਲਾਂਗੇ। ਭਾਈ ਆਪਣੇ ਸਾਰੇ ਖੂੰਜਿਆਂ ਚ ਲਾ ਕੇ ਬੈਠੇ ਆ। ਉਹਨੂੰ ਸੰਦੀਪ ਨੂੰ ਥੋੜਾ ਕੋਈ ਜ਼ਿਆਦਾ ਚਾਅ ਹੋ ਗਿਆ ਜੈਕਟ ਜੀ ਦਾ, ਉਹ ਪਾ ਕੇ ਬੈਠਾ ਗਾ। ਹੁਣ ਤਾਂ ਲਾ ਦਿਓ ਗੁਰੂ ਜੀ। ਆਪਣੇ ਨਿਸ਼ੂ ਬਾਈ ਜੀ ਇੱਥੇ ਆ, ਬਾਈ ਕਹਿੰਦੇ ਚਾਹ ਬਣਾ ਦਾਂਗੇ, ਚਾਹ ਪੀਨੇ ਆ ਫਿਰ ਅੱਜ ਬਾਈਆਂ ਕੋਲੋਂ। ਰਾਤ ਵਾਲਾ ਜਿਹੜਾ ਆਪਣਾ ਰੋਟੀ ਪਾਣੀ ਦਾ ਸਿਸਟਮ ਆਪਾਂ ਅੱਜ ਚਾਹ ਪੀ ਕੇ ਕਰਾਂਗੇ ਜੀ।
ਅੱਜ ਬਾਈ ਆਪਾਂ ਮੀਂਹ ਪੈਣ ਕਰਕੇ ਜ਼ਿਆਦਾ ਸਫ਼ਰ ਨਹੀਂ ਕੱਢ ਸਕੇ। ਆਪਾਂ ਕਾਨਪੁਰ ਤੋਂ ਆਪਾਂ ਆ ਗਏ ਆ ਚਾਲੀ ਕਿਲੋਮੀਟਰ, ਚਾਲੀ ਕਿਲੋਮੀਟਰ ਆਏ ਆ ਤੇ ਬਾਈ ਬਹੁਤ ਖਿੱਚਦਾ ਆਪਾਂ, ਕਿਉਂਕਿ ਮੀਂਹ ਚ ਮੀਂਹ ਕਾਰਨ ਆਪਾਂ ਬੈਠੇ ਰਹੇ ਆ ਉੱਥੇ। ਤੇ ਸ਼ਾਮ ਜਿਹੇ ਨੂੰ ਤੁਰੇ ਸੀਗੇ ਸਾਢੇ ਕੁ ਚਾਰ ਵਜੇ, ਤੇ ਫੇਰ ਵੀ ਆਪਾਂ ਚਾਲੀ ਕਿਲੋਮੀਟਰ ਕੱਢਤਾ। ਤੇ ਸਵੇਰੇ ਚਾਲੀ ਕਿਲੋਮੀਟਰ ਆਪਣਾ ਹੋਰ ਰਹਿ ਗਿਆ ਫਤਿਹਪੁਰ, ਤੇ ਫਤਿਹਪੁਰ ਤੜਕੇ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਵਾਂਗੇ ਜੀ, ਤੁਹਾਡੇ ਵੀ ਦਰਸ਼ਨ ਕਰਾਵਾਂਗੇ ਤੇ ਅਸੀਂ ਆਪ ਵੀ ਕਰਾਂਗੇ ਜੀ। ਹੁਣ ਕਿਹੜਾ ਆਪਾਂ ਚਾਹ ਪਾਣੀ ਦਾ ਸਿਸਟਮ ਕਰ ਲਈਏ, ਭੁੱਖ ਲੱਗੀ ਹੋਈ ਆ, ਤੇ ਫੇਰ ਕਰਦੇ ਆ ਅਗਲੀ ਗੱਲਬਾਤ ਜੀ ਚਾਹ ਪੀ ਕੇ। ਟਾਈਮ ਬਾਈ ਰਾਤ ਦਾ ਹੋ ਗਿਆ ਤੇ ਜਿਹੜੀ ਦੁਕਾਨ ਦੇ ਸਾਹਮਣੇ ਆਪਾਂ ਸੁੱਤੇ ਸੀਗੇ ਜੀ, ਇਸੇ ਦੁਕਾਨ ਵਾਲੇ ਘਰ ਨੂੰ, ਕਿਉਂਕਿ ਅੱਗੇ ਦੁਕਾਨ ਆ, ਪਿੱਛੇ ਇਹਨਾਂ ਦਾ ਘਰ ਆ ਬਾਈਆਂ ਦਾ ਜੀ। ਇਸੇ ਦੁਕਾਨ ਵਾਲਿਆਂ ਨੂੰ ਬਾਈ ਦੁੱਧ ਦੇਣ ਆਉਂਦਾ ਗਾ ਰਾਤ ਨੂੰ ਜੀ, ਤੇ ਬਾਈਆਂ ਨੇ ਦੁੱਧ ਪਵਾ ਲਿਆ ਤੇ ਆਪਾਂ ਵੀ ਫਿਰ ਉਹਦੇ ਕੋਲੋਂ ਦੁੱਧ ਲੈ ਲਿਆ ਜੀ, ਵੀ ਚੱਲ ਚੰਗੀ ਚੀਜ਼ ਆ ਨਾ ਤੇ ਪੀਵਾਂਗੇ ਆਪਾਂ। ਆਪਾਂ ਦੋ ਤੇ ਆਪਾਂ ਦੋ ਕਿਲੋ ਦੁੱਧ ਲੈ ਲਿਆ ਜੀ, ਅੱਧਾ ਅੱਧਾ ਕਿਲੋ ਆਪਾਂ ਚਾਰੇ ਭਰਾ ਪੀ ਲਾਂਗੇ। ਬਿੱਟੂ ਪੀ ਲੂਗਾ, ਸੰਦੀਪ ਪੀ ਲੂਗਾ ਤੇ ਨਿਸ਼ੂ ਪੀ ਲੂਗਾ ਜੀ। ਵੈਸੇ ਚੋਬਰ ਲੇਟੇ ਹੋਏ ਆ, ਕੋਈ ਗੱਲ ਨਹੀਂ, ਉਠਾਉਣੇ ਆ ਇਹਨਾਂ ਨੂੰ ਜੀ ਤੇ ਪਿਆਉਣੇ ਆ ਇਹਨਾਂ ਨੂੰ ਦੁੱਧ। ਮਾਫ ਕਰਿਓ ਜੀ, ਅੱਜ ਦੀ ਵੀਡੀਓ 'ਚ ਜ਼ਿਆਦਾ ਕੁਝ ਦੇਖਣ ਨੂੰ ਨਹੀਂ ਹੋਊਗਾ ਤੇ ਕਿਉਂਕਿ ਰਾਹ ਦੇ ਵਿੱਚ ਕੁਝ ਆਇਆ ਹੀ ਨਹੀਂਗਾ ਜੀ। ਇੱਕ ਮੰਦਿਰ ਆਇਆ ਸੀਗਾ, ਮੰਦਿਰ ਦੇ ਤਾਂ ਤੁਹਾਨੂੰ ਦਰਸ਼ਨ ਆਪਾਂ ਜ਼ਰੂਰ ਕਰਾਤੇ ਜੀ ਤੇ ਆਪ ਵੀ ਦਰਸ਼ਨ ਕਰ ਲਿਆ, ਤੇ ਹੋਰ ਤਾਂ ਕੁਝ ਆਇਆ ਨਹੀਂ, ਬਸ ਇਕੱਲਾ ਮੀਂਹ ਪਈ ਗਿਆ ਜੀ। ਤੇ ਮੀਂਹ ਕਰਕੇ ਆਪਾਂ ਥੋੜਾ ਜਿਹਾ ਆਪਾਂ ਜ਼ਿਆਦਾ ਲੇਟ ਹੋ ਗਏ ਅੱਜ, ਤੇ ਨਹੀਂ ਤਾਂ ਆਪਾਂ ਫਤਿਹਪੁਰ ਪਹੁੰਚ ਜਾਣਾ ਸੀਗਾ ਜੀ। ਫਤਿਹਪੁਰ ਪਹੁੰਚ ਜਾਂਦੇ ਤਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਜ਼ਰੂਰ ਕਰਾਉਂਦੇ ਜੀ। ਚਲੋ ਕੋਈ ਗੱਲ ਨਹੀਂ, ਆਪਾਂ ਕੱਲ ਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ, ਫਤਿਹਪੁਰ ਸਾਹਿਬ ਵਾਲੇ ਗੁਰਦੁਆਰਾ ਦਾ। ਇੰਨੇ ਨਾਲ ਹੀ ਆਪਣੀ ਵੀਡੀਓ ਸਮਾਪਤੀ ਵੱਲ ਵਧਦੀ ਹੈ ਜੀ। ਤੇ ਸਮਾਪਤੀ ਕਰਨ ਤੋਂ ਪਹਿਲਾਂ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਬਾਈ ਆਪਣੀ ਟਾਈਮ ਤੋਂ ਟਾਈਮ ਕੱਢ ਕੇ ਨਾ ਵੀਡੀਓ ਦੇਖਦੇ ਆ, ਕਿਉਂਕਿ ਅੱਜ ਕੱਲ੍ਹ ਇੰਨਾ ਟਾਈਮ ਕਿਸੇ ਕੋਲੇ ਨਹੀਂਗਾ ਤੇ ਕੌਣ ਕਿਸੇ ਦੀ ਅੱਧੇ ਘੰਟੇ ਦੀ ਵੀਡੀਓ ਦੇਖਦਾ। ਪਰ ਬਈ ਬਹੁਤ ਪਿਆਰ ਦੇ ਰਹੇ ਹੋ, ਬਸ ਇੱਦਾਂ ਹੀ ਤੁਸੀਂ ਪਿਆਰ ਬਣਾਈ ਰੱਖਿਓ ਤੇ ਆਪਾਂ ਵੀ ਰਾਹਾਂ ਦੇ ਵਿੱਚ ਚੱਲਦੇ ਰਵਾਂਗੇ ਜੀ, ਕਿਉਂਕਿ ਸਾਨੂੰ ਵੀ ਹੌਸਲਾ ਮਿਲ ਜਾਂਦਾ ਜੀ ਜਦੋਂ ਤੁਸੀਂ ਵਧੀਆ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਤੇ ਫੋਨ ਲਾ ਕੇ ਵੀ ਤੁਸੀਂ ਹਾਲ ਚਾਲ ਪੁੱਛਦੇ ਹੋ। ਬਹੁਤ ਬਹੁਤ ਧੰਨਵਾਦ ਜੀ, ਤੇ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਤੇ ਨਵੇਂ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।